ਅਗਰੇ ਮਾਨਯੋਗ ਸੀਐਮ ਸਾਹਿਬ ਸਰਾਲੋ ਰੋਹਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਵੀ ਗੁਰੂ ਜੀ ਅਦਾਾਈ ਕੀ ਅਸਾਂ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਆਡੀਅנס ਸਾਡੇ ਕੋਲ ਲਗਾਤਾਰੀ ਕਾਰਵਾਈ ਸਾਡੀ ਚੱਲ ਰਹੀ ਹੈ ਦੇਖਣ ਚ ਆਇਆ ਹੈ ਕਿ ਬਈ ਪਿਛਲੇ ਕੁਝ ਸਮੇਂ ਤੋਂ ਆਗਿਸਤਾਨ ਦੀ ਆਈਐਸਆਈ ਜਦਸੀ ਜਿਹੜੀ ਹੈ ਉਹਨਾਂ ਦੇ ਇਰਾਦੇ ਇਹ ਹੈ ਕਿ ਬਈ ਪੰਜਾਬ ਦੇ ਵਿੱਚ ਕੋਈ ਹਲਾਤ ਗਲਤ ਪੈਦਾ ਕਰੀਏ ਇਥੇ ਲੋਹਰਾਂ ਯੂਨੀਵਰਸਿਟੀ ਨੂੰ ਖਰਾਬ ਕਰੀਏ ਉਸੇ ਤਹਿਤ ਅਲਸੀਆਈਏ ਨੇ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਇਹ ਦੋ ਬੰਦੇ ਜਿਹੜੇ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਾਨ ਲੁਟੋਣਦੇ ਆਏ ਸਮਾਨ ਨੂੰ ਹੋਣਦੇ ਆ ਤੇ ਉਥੇ ਪਾਕਿਸਤਾਨੀ ਸਮਗਲਰ ਨਾਲ ਇਨਰ ਟੈਚ ਨੇ ਤੇ ਐਸਪੀ ਸਿਟੀ ਆਪਣੇ ਡਾਕਟਰ ਰਿਕਾ ਪਰਦੀਪ ਸਿੰਘ ਨਾਲ ਤੋਂ ਡੀਐਸਪੀ ਇਨਵੈਸਟੀਗੇਸ਼ਨ ਕੁਨਿੰਦਰਪਾਲ ਨਾਗਰਾ ਇਹਨਾਂ ਨੇ ოਪਰੇਸ਼ਨ ਨੂੰ ਲੀਡ ਕਰਦੇ ਹੋਏ ਇਨਸਪੈਕਟਰ ਸੀਆਈਏ ਮਨਦੀਪ ਸਿੰਘ ਅੰਦਾਵਾ ਇਹਨਾਂ ਦੀ ਟੀਮ ਨੇ ਐਕਟੀਵੇਟ ਕੀਤਾ ਤੇ ਲੱਖਾਂ ਪੈਣ ਦੇ ਰਹਿਣ ਵਾਲੇ ਦੋ ਦੋਸ਼ੀ ਅਰਸ਼ਦੀਪ ਸਿੰਘ ਅਤੇ ਸੂਰਜ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ 6 ਕ੍ਰਿਸਟਲ ਜੁੜੇ ਕੇ ਬਰਾਮਦ ਕੀਤੇ ਗਏ ਹਨ ਇਹ ਜਿਹੜੇ 4 ਪਿਸਟਲ ਪੀਐਕ5 ਨੇ ਤੇ 2 4 ਪਿਸਟਲ ਲੋਚ ਪਿਸਟਲ ਨੇ 9ਐਮ ਤੇ 2 ਪਿਸਟਲ 3 ਮੋਰ ਦੇ ਪੀਐਸ5 ਹੁੰਦੇ। ਇਹਨਾਂ ਦੀ ਮਹਿੰਲੀ 25 ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਪਾਕਿਸਤਾਨ ਦੇ ਰਾਣਾ ਤੇ ਸਿਕੰਦਰ ਉਹ ਆਈਐਸਆਈ ਦੇ ਕੰਮ ਕਰਨ ਤੇ ਕੰਮ ਕਰਨ ਵਾਲੇ ਸਮੱਗਲਰ ਨੇ ਜਿਹੜੇ ਕੀ ਹਥਿਆਰ ਪੰਜਾਬ ਦੇ ਵਿੱਚ ਪੰਪ ਕਰਨ ਦਾ ਕੰਮ ਕਰਦੇ ਆ ਤੇ ਡਿਫਰੈਂਟ ਡਿਫਰੈਂਟ ਗੈਂਗਸਟਰਾਂ ਨੂੰ ਕੋਈ ਗਲਤ ਗਤੀਵਿਧੀਆਂ ਨੂੰ ਅੰਜਾਮ ਦੇਣ ਲਈ ਇਹ ਵਪਾਰ ਜਿਹੜੇ ਭਾਰਤ ਇੰਡੀਆ ਦੇ ਵਿੱਚ ਮਗਾਇਆ ਜਾ ਰਿਹਾ ਹੈ। ਤੇ ਕੁਸੀਂ ਲੜੀ ਦੇ ਤਹਿਤ ਇਹ ਨਾ ਪਾਸ ਇਹ ਕਨਸਾਈਨਮੈਂਟ ਜਿਹੜੀ ਕਿ ਆਈ ਸੀਗੀ ਅ ਇਹਨਾਂ ਦੇ ਬੈਕਗ੍ਰਾਉਂਡ ਬਾਰੇ ਦੱਸ ਦਈਏ ਕਿ ਇੱਕ ਦੀ ਉਮਰ ਸੁਰਤ ਦੀ 28 ਸਾਲ ਹੈ ਤੇ ਅਰਸ਼ਦੀਪ ਦੀ 23 ਸਾਲ ਹੈ ਦੋਵੇਂ ਜਿਹੜੇ ਇਹ ਨੌਜਵਾਨ ਨੇ ਨਸ਼ਾ ਕਰਨ ਦੇ ਆਦੀ ਨੇ ਤੇ ਬਰੋ ਇਹ ਸੋਕੇ ਨੇ ਦੋਵਾਂ ਦੀ 8-8 ਕਿੱਲੇ ਜ਼ਮੀਨ ਹੈ ਤੇ ਇੱਕ ਜਿਹੜਾ ਇਹਨਾਂ ਜੋ ਮਠਾਈ ਦੀ ਦੁਕਾਨ ਵੀ ਪਿੰਡ ਲਖਣੇ ਕਰਦਾ ਹੈ ਦੇ ਬਟੇ ਪਾਕਿਸਤਾਨੀ ਸਮਗਲਰ ਨਾਲ WhatsApp ਦੇ ਰਾਈ ਟੱਚ ਦੇ ਵਿੱਚ ਆ ਕੇ ਪੈਸਿਆਂ ਦੇ ਲਾਲਚ ਕਰਕੇ ਉਹਨਾਂ ਦੇ ਨਕਾਵੇ ਚ ਆ ਕੇ ਇਹ ਕੰਮ ਦੇ ਵਿੱਚ ਪੈ ਗਏ ਆ ਤੇ ਇਹ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿੰਨੇ ਕਨਸਾਈਨਮੈਂਟ ਜਿਹੜੀ ਕੀ ਲੁੰਗਾਈ ਸੀਗੀ ਡਰੋਨ ਰਾਹੀਂ ਤੇ ਉਹ ਕਿਹੜੇ-ਕਿਹੜੇ ਬੰਦਿਆਂ ਨੂੰ ਇਹ ਵਾਰੇ ਡਿਸਟ੍ਰੀਬਿਊਟ ਕੀਤੀ ਆ ਉਸਤੇ ਸਾਡੀ ਟੈਕਨੀਕਲ ਟੀਮ ਉਹ ਕੰਮ ਕਰ ਰਹੀ ਹੈ ਤੇ ਇਹਨਾਂ ਦੀ ਤੈਕਨੀਕ ਚੁਕੀ ਜਾ ਰਹੀ ਹੈ ਦੇਖੋ ਇਹਨਾਂ ਦਾ ਬਾਰਡਰ ਲੱਗੇ ਪੈਂਦਾ ਇੱਕ ਹੋਰ ਐਂਟੀਟੀ ਸਾਨੂੰ ਫਿਕਰ ਹੋਈ ਹੈ ਜਿਹੜੇ ਕਿ ਇਹਨਾਂ ਦੇ ਬੈਕ ਲਿੰਕ ਦੇ ਵਿੱਚ ਸੀਗੀ ਜਿਹੜਾ ਕਿ ਇਸ ਡਰੱਗ ਨੂੰ ਮੈਨੇਜ ਕਰ ਰਹੀ ਸੀਗੀ ਉਹਦੇ ਤੇ ਵੀ ਸਾਡੀ ਟੀਮਾਂ ਵਰਕ ਕਰ ਰਹੀ ਹੈ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ ਤੇ ਇਹ ਅੱਗੇ ਗਾਂ ਕਿਹਨਾਂ ਨੂੰ ਸਪਲਾਈ ਕਰ ਰਹੇ ਸੀਗੇ ਇਹ ਇਹਨਾਂ ਦੇ ਫੋਨ ਦੀ ਫੋਰੈਂਸਿਕ ਐਨਾਲਿਸਿਸ ਵੀ ਹੋ ਰਹੀ ਹੈ ਇਹਨਾਂ ਦੀ ਇੰਟਰੋਗੇਸ਼ਨ ਵੀ ਹੋ ਰਹੀ ਹੈ ਉਹਦੇ ਤੋਂ ਹੀ ਗੱਲ ਸਾਰੀ ਪੂਰੇ ਨੈਟਵਰਕ ਦੀ ਜਿਹੜੇ ਸਾਨੂੰ ਕਲੂਜ਼ ਮਿਲੇ ਨੇ ਕਿ ਇਹ ਗਾਂ ਕਿਤੇ ਕਿਤੇ ਤੱਕ ਜੜੀ ਸਪਲਾਈ ਚੱਲ ਰਹੀ ਸੀ ਇਹ ਹੁਣ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਵੱਤਵਾਜ ਜਿਹੜਾ ਰਿਮਾਂਡ ਲਿਆ ਜਾਏਗਾ ਉਸ ਤੋਂ ਸਾਨੂੰ ਉਮੀਦ ਹੈ ਕਿ ਥੋੜੇ ਵੱਡੇ ਕਲਾਸੇ ਹੁੰਦੀ ਸਾਨੂੰ ਉਮੀਦ ਹੈ ਕਿ ਇਹ ਕਿੰਨੇ ਵੱਡੇ ਪੱਧਰ ਤੇ ਜਿਹੜਾ ISI ਸਪੌਂਸਰਡ ਗਿਰੋ ਹੈ ਇਹ ਕੰਮ ਕਰਦੇ ਅਸਲ ਇਹਨਾਂ ਤੋਂ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ ਇਹ ਤੁਸੀਂ ਕਹਿ ਲਿਓ ਕਿ ਸਾਡੀ ਟੀਮ ਦੀ ਬੜੀ ਵੱਡੀ ਕਾਮਯਾਬੀ ਹੈ ਕਿ ਹੁਣ ਸਾਡੇ ਜਿਹੜੇ ਹੱਥ ਨੇ ਉਹਨਾਂ ਲੋਕਾਂ ਦੇ ਵੀ ਪੈਣ ਲੱਗ ਪਏ ਆ ਜਿਹੜੇ ਸ਼ੁੱਭ ਸ਼ੁੱਪੀਏ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਤੇ ਸ਼ੁੱਭੇ ਕੰਮ ਕਰਦੇ ਆ ਸਫੇਦ ਕੋਸ਼ੇ ਕੰਮ ਕਰਦੇ ਆ ਜਿਵੇਂ ਤੁਸੀਂ ਵੇਖਿਆ ਕਿ ਮਿਠਾਈ ਦੀ ਦੁਕਾਨ ਹੈ ਆਰਟੀਕਲ ਲਈ ਪਹਿਲੀ ਹੈ ਤੇ ਸੰ nghiਗਧ ਦੇ ਘੇਰੇ ਤੋਂ ਨਸ਼ਾਪਤੀ ਘੇਰੇ ਤੋਂ ਬਾਹਰ ਹੁੰਦੀਆਂ ਚੁਪੇ ਰਹਿੰਦੇ ਨੇ ਤੇ ਉਹ ਜਿਹੜੇ ਢੂੰਗੇ ਜਿਹੜੇ ਦੀਪ ਪੂਰੇ ਨੈਟਵਰਕ ਹੈ ਉਹਨਾਂ ਦੀ ਵੀ ਸਾਡੀ ਟੀਮ ਜਿਹੜੀ ਉਹਨਾਂ ਨੂੰ ਕੱਢ ਕੱਲ ਕੇ ਉਹਨਾਂ ਨੂੰ ਅਰੈਸਟ ਕਰਦੀ ਹੈ ਸਰ ਇਹਦੇ ਲਿੰਕ ਉਹ ਜਿਹੜਾ ਜਸੂਸ ਪੜਿਆ ਪਹਿਲਾਂ ਉਹਦੇ ਨਾਲ ਵੀ ਕੋਈ ਨਹੀਂ ਹਜੇ ਤੱਕ ਤਾਂ ਉਹਦੇ ਨਾਲ ਕੋਈ ਨਹੀਂ ਆਇਆ ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਸਰ ਕੋਈ ਆਉਂਦੀ ਨਹੀਂ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਦੱਸਿਆ ਕਿ ਉਹਨਾਂ ਨੇ ਲਈ ਕੋਈ ਇਹ ਮੇਜਾ ਲਈ ਤੇ ਪਰੰਦੇ ਦਰਫ ਤੇ ਕਭੀ ਸਾਹਮਣੇ ਆਇਆ ਕੁਝ ਦੇਖੋ ਜੀ ਅਜੇ ਤੱਕ ਨਹੀਂ ਰਿਹਾ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਅਸੀਂ ਹਰ ਪਕੋਇਸ ਦੀ ਚਾਰਜ ਕਰ ਰਹੇ ਹਾਂ ਕਿ ਇਹ ਜਿਹੜੇ ਵੈਪਨ ਪਹਿਲਾਂ ਕਿੰਨੇ ਆਏ ਆ ਇਹ ਵਾਲੇ ਵੈਪਨ ਜਿਹੜੇ ਫੜੇ ਗਏ ਆ ਇਹ ਕਿੰਨੇ ਜਾਣੇ ਸੀਗੇ ਕਿ ਇਹਦਾ ਉਦੇਸ਼ੇ ਸੀਗਾ ਕਦ ਕਿਹੜੇ ਕੰਮ ਵਾਸਤੇ ਆਏ ਸੀਗੇ ਬਟ ਇਹ ਗੱਲ ਆਪਾਂ ਪੁੱਤਾਂ ਤੋਂ ਤੇ ਕਹਿ ਸਕਦੇ ਹਾਂ ਕਿ ਜਿਹੜੀ ਪਾਕਿਸਤਾਨ ਤੋਂ ਵੈਪਨਸ ਆ ਰਹੇ ਹਨ ਇਹਨਾਂ ਦਾ ਕੋਈ ਦੇਖ ਮਕਸਦ ਦਾ ਸੀਗਾ ਨਹੀਂ ਕੋਈ ਇਹਨਾਂ ਨੇ ਫਾਇਰਿੰਗ ਕਰਕੇ ਤਾਂ ਕਰਨੀ ਨਹੀਂ ਸੀਗੀ ਇਹਨਾਂ ਦਾ ਮਕਸਦ ਇਹ ਹੀ ਸੀ ਹੈ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿਸ ਤਰੀਕੇ ਨਾਲ ਅਸੀਂ ਖਾਤਮਾ ਕਰੀਏ